हो जन्म जन्म की खोज बताए, राम से चल के राम पे आए। प्रेम कोई हम और न जाने, राम से रूठे राम से माने। राम सिया की करुण कहानी, एक है चंदन एक है पानी। ਰਾਮ ਸਿਆ ਰਾਮ ਸਿਆ ਰਾਮ ਜੈ ਜੈ ਰਾਮ। ਰਾਮ ਸਿਆ ਰਾਮ ਸਿਆ ਰਾਮ ਜੈ ਜੈ ਰਾਮ। ਰਾਮ ਸਿਆ ਰਾਮ ਸਿਆ ਰਾਮ ਜੈ ਜੈ ਰਾਮ। ਰਾਮ ਸਿਆ।
ਅੱਜ ਬੜਾ ਖੁਸ਼ੀ ਦਾ ਦਿਹਾੜਾ ਹੈ ਕਿ ਅਯੁੱਧਿਆ ਵਿੱਚ ਰਾਮ ਮੰਦਿਰ ਦੇ ਨਿਰਮਾਣ ਤੋਂ ਬਾਅਦ ਅੱਜ ਪ੍ਰਾਣ ਪ੍ਰਤਿਸ਼ਠਾ ਦਾ ਜਿਹੜਾ ਪ੍ਰੋਗਰਾਮ ਹੈ, ਸਾਰੀ ਦੁਨੀਆ ਦੇ ਵਿੱਚ ਬਹੁਤ ਹੀ ਸ਼ਰਧਾ ਨਾਲ ਮਨਾਇਆ ਜਾ ਰਿਹਾ ਔਰ ਸਾਰੀ ਜਗ੍ਹਾ, ਹਰ ਘਰ ਘਰ ਦੇ ਵਿੱਚ ਅੱਜ ਖੁਸ਼ੀ ਹੈ। ਸੋ ਮੈਂ ਇਸ ਸ਼ੁਭ ਮੌਕੇ ਤੇ ਸਾਰੀ ਰਾਮ ਨਾਮ ਲੇਵਾ ਜਿਹੜੀ ਸੰਗਤ ਹੈ, ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ, ਜੈ ਸ਼੍ਰੀ ਰਾਮ। ਅੱਜ ਜੋ ਅਯੁੱਧਿਆ ਵਿਖੇ ਭਗਵਾਨ ਰਾਮ ਜੀ ਦਾ 500 ਸਾਲਾਂ ਬਾਅਦ ਜੋ ਮੰਦਿਰ ਆ ਬਣਿਆ, ਉਹਦਾ ਅੱਜ ਉਦਘਾਟਨ ਹੋ ਰਿਹਾ ਤੇ ਨਾਲ ਹੀ ਭਗਵਾਨ ਰਾਮ ਜੀ ਦੀ ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ ਜੋ ਹੋ ਰਹੀ ਆ। ਅਸੀਂ ਭਗਵਾਨ ਵਾਲਮੀਕ ਕ੍ਰਾਂਤੀ ਸੈਨਾ ਵੱਲੋਂ ਸਮੁੱਚੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਦਿੰਦੇ ਆ ਔਰ ਨਾਲ ਹੀ ਭਾਰਤ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਜਿਨ੍ਹਾਂ ਦੀ ਬਦੌਲਤ ਅੱਜ ਅਯੁੱਧਿਆ ਵਿਖੇ ਬਣਨ ਜਾ ਰਹੇ ਜੋ ਏਅਰਪੋਰਟ ਦਾ ਨਾਮ ਮਹਾਰਿਸ਼ੀ ਵਾਲਮੀਕੀ ਜੀ ਦੇ ਨਾਮ ਤੇ ਰੱਖਿਆ ਗਿਆ, ਜੋ ਕਿ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਨਾਮ ਤੇ ਰੱਖਿਆ ਗਿਆ। ਅਸੀਂ ਪੂਰੇ ਸਮਾਜ ਵੱਲੋਂ ਜਿਹੜਾ ਭਾਰਤ ਦੀ ਸਰਕਾਰ, ਭਾਰਤ ਦੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਸ਼ਲਾਘਾਯੋਗ ਕਦਮ ਚੱਕਿਆ। ਔਰ ਨਾਲ ਹੀ ਜੋ ਅੱਜ ਦਾ ਜੋ ਵਿਸ਼ਾ ਹੈਗਾ, ਜੋ ਅੱਜ ਪ੍ਰਾਣ ਪ੍ਰਤਿਸ਼ਠਾ ਦਾ ਜੋ ਸਮਾਰੋਹ ਅਯੁੱਧਿਆ ਵਿਖੇ ਚੱਲ ਰਿਹਾ, ਉਹ ਪੂਰੇ ਦੇਸ਼ ਦੇ ਵਿੱਚ ਸਾਰਾ ਜੋ ਅਯੁੱਧਿਆਮਈ ਸਾਰਾ ਦੇਸ਼ ਜਿਹੜਾ ਹੋਇਆ ਹੋਇਆ, ਰਾਮਮਈ ਸਾਰਾ ਦੇਸ਼ ਹੋਇਆ ਹੋਇਆ। ਅਸੀਂ ਆਪਣੀ ਸਮੂਹ ਜਥੇਬੰਦੀ ਵੱਲੋਂ ਪੂਰੇ ਦੇਸ਼ ਵਾਸੀਆਂ ਨੂੰ ਔਰ ਸਮੁੱਚੇ ਭਾਰਤੀਆਂ ਨੂੰ ਜੋ ਦੇਸ਼ਾਂ ਵਿਦੇਸ਼ਾਂ ਵਿੱਚ ਰਹਿ ਕੇ ਅੱਜ ਦਾ ਪ੍ਰੋਗਰਾਮ ਦੇਖ ਰਹੇ ਨੇ, ਉਹਨਾਂ ਸਾਰਿਆਂ ਨੂੰ ਸ਼੍ਰੀ ਰਾਮ ਜੀ ਦੇ ਨਵ ਨਿਰਮਾਣ ਮੰਦਿਰ ਦੀ ਅਤੇ ਉਹਨਾਂ ਦੇ ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ ਦੀਆਂ ਲੱਖ ਲੱਖ ਵਧਾਈਆਂ ਦਿੰਦੇ ਹਾਂ। ਔਰ ਜੋ ਅੱਜ ਦੇਖਦੇ ਪਏ ਆ ਕਿ ਜਿਨ ਲੱਖਾਂ ਲੋਕਾਂ ਦੀਆਂ ਕੁਰਬਾਨੀਆਂ ਤੋਂ ਬਾਅਦ ਅੱਜ ਜਿਹੜਾ ਇਹ ਮੰਦਿਰ ਬਣ ਕੇ ਤਿਆਰ ਹੋ ਰਿਹਾ ਔਰ ਭਗਵਾਨ ਰਾਮ ਦਾ ਫਿਰ ਅਯੁੱਧਿਆ ਵਿੱਚ ਦੁਬਾਰਾ ਵਾਪਸੀ ਹੋ ਰਹੀ ਆ। ਸੋ ਇੰਨਾ ਕਹਿੰਦਾ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈਆਂ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ।
ਮੇਰਾ ਨਾਮ ਸੁਰਿੰਦਰਪਾਲ ਹੈ। ਮੈਂ ਸੁਲਤਾਨਪੁਰ ਲੋਧੀ ਮਹੱਲਾ ਮੋਰੀ ਦਾ ਰਹਿਣ ਵਾਲਾ ਤੇ ਕ੍ਰਾਂਤੀ ਦਲ ਸੈਨਾ ਦਾ ਸ਼ਹਿਰੀ ਪ੍ਰਧਾਨ ਹਾਂ, ਠੀਕ ਹੈ ਜੀ। ਜਿਹੜਾ ਇਸ ਦਿਨ ਦਾ ਸ਼ੁਭ ਦਿਹਾੜਾ ਹੈਗਾ, ਜਿਸ ਦੀ ਸਾਰੇ ਲੋਕਾਂ ਨੂੰ ਇੰਨੀ ਕੁ ਖੁਸ਼ੀ ਹੈਗੀ ਆ, ਇਸ ਦੇ ਮੌਕੇ ਤੇ ਅਸੀਂ ਗੋਲ ਗੱਪਾ, ਟਿੱਕੀ, ਨਿਊਡਲ, ਗਾਜਰ ਦਾ ਜੂਸ, ਖੀਰ, ਚਾਹ ਸਾਰੇ ਸੱਜਣਾ ਨੇ ਮਿਲ ਕੇ ਲਾਇਆ। ਇਸ ਕਰਕੇ ਸਾਨੂੰ ਇਸ ਮੌਕੇ ਦੀ ਬਹੁਤ ਬਹੁਤ, ਜਿਹੜਾ ਰਾਮ ਮੰਦਿਰ ਬਣਿਆ ਤੇ ਸਨਾਤਨ ਧਰਮ, ਸਾਨੂੰ ਬਹੁਤ ਖੁਸ਼ੀ ਹੈਗੀ ਆ ਵੀ ਇਸ ਦਿਨ ਦਾ ਮੌਕਾ ਆਇਆ ਕਿ ਸਾਰਾ ਹਿੰਦੂ ਧਰਮ ਜਾਗਿਆ ਹੈਗਾ ਵਾ।
ਲੋਕਾਂ 'ਚ ਉਤਸ਼ਾਹ ਕਿਸ ਤਰ੍ਹਾਂ ਦੇਖਿਆ?
ਲੋਕਾਂ 'ਚ ਉਤਸ਼ਾਹ ਬਹੁਤ ਦੇਖਿਆ, ਦੁਨੀਆ ਖੁਸ਼ ਵਾ, ਸਾਰੇ ਆਲੇ ਦੁਆਲੇ ਲੰਗਰ, ਮੰਦਰਾਂ 'ਚ ਚਹਿਲ ਪਹਿਲ ਹੈਗੀ ਆ ਤੇ ਦੀਵਾਲੀ ਮਨਾਉਣਗੇ। ਤੇ ਅਸੀਂ ਇਹੋ ਬੇਨਤੀ ਕਰਦੇ ਹਾਂ ਕਿ ਹਰ ਇੱਕ ਘਰ ਨੂੰ ਵੀ ਰਾਤ ਨੂੰ ਦੀਵੇ ਜਗਾਏ ਜਾਣ ਤੇ ਦੀਵਾਲੀ ਮਨਾਈ ਜਾਵੇ।